ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਮੱਕੀ ਦੀ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਸੁਣੋ ਨਾਨਕ ਸ਼ਾਹ, ਜੁੱਸਾ ਕਿਉ ਕਰ ਸਿਰਜਿਆ ਸੱਚਾ ਦੇ ਸੁਨਾਏ। ਕੌਣ ਮੁਕੱਦਮ ਪਿੰਡ ਦਾ ਕਿਸ ਵਸਾਏ ਲੋਕ, ਖਾਵੈ ਕੌਣ ਨਿਆਮਤਾਂ ਕਿਸ ਨੂੰ ਭੋਗਾਂ ਜੋਗ। ਕਰਦਾ ਕੌਣ ਅਵਾਜੜਾ ਸੁਣਨੇ ਹਾਰਾ ਕੌਣ, ਜੁੱਸਾ ਰੱਖਦਾ ਕੌਣ ਹੈ ਸੁਪਨੇ ਜਾਂਦਾ ਕੌਣ। ਇਹ ਹਕੀਕਤ ਜੋ ਦੱਸੇ ਸੋਈ ਅਵਲ ਫਕੀਰ, ਪੀਰਾਂ ਅੰਦਰ ਪੀਰ ਹੈ ਮੀਰਾਂ ਅੰਦਰ ਮੀਰ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੱਚ ਸੁਣੋ ਬਹਾਵੁਦੀਨ ਸ਼ਾਹ, ਜੁੱਸਾ ਸਾਜਿਆ ਨਿਆਮਤੀ ਸੱਚੇ ਸੁਣੋ ਸੁਣਾਏ। ਰੂਹ ਮੁਕੰਮਦ ਪਿੰਡਾਂ ਦਾ ਕਰਮ ਵਸਾਏ ਲੋਕ, ਖਾਵੇ ਅਗਿਣਤ ਨਿਆਮਤੀ ਰੂਹਾਂ ਭੋਗੀ ਜੋਗ। ਕਰਦੀ ਬਾਦ ਅਵਾਜੜਾ ਸੁਣਨੇ ਹਾਰਾ ਰੂਹ, ਜੁੱਸੇ ਰਖਦੀ ਅਗਮ ਹੈ ਰੂਹ ਫਿਰੇ ਪਰ ਜੂਹ। ਰੂਹ ਛੱਡੇ ਪਰ ਜੁਸੜਾ ਫਿਰ ਹੋਵਨ ਰੂਹ ਅਪਾਰ, ਫਿਰ ਲੱਗੇ ਖਾਵਨ ਜੁਸੜਾ ਕਰ ਡਾਰੇ ਤੇ ਛਾਰ। ਮੂਏ ਕੀ ਗਿਣਤੀ ਨਹੀਂ ਜੀਵਤਾ ਦੇਖ ਪਰਤੱਖ, ਜੇਤੇ ਦਾਣੇ ਅੰਨ ਦੇ ਜੀਆਂ ਜੰਤੂ ਲੱਖ। ਐਬੀ ਸਿਰੜ ਖੁਦਾਏ ਦਾ ਬੁੱਝ ਨ ਸਕੇ ਕੋਏ, ਪੀਰ ਪੈਗੰਬਰ ਔਲੀਏ ਥੱਕ ਥੱਕ ਰਹੇ ਖਲੋਏ। ਰੂਹ ਨ ਆਵੰਦਾ ਦਿਸਹੀ ਜਾਂਦਾ ਲੱਖੇ ਨ ਕੋਏ, ਇਹ ਇਸ਼ਾਰਤ ਜੋ ਬੁੱਝੇ ਪੀਰਾਂ ਦੇ ਸਿਰ ਸੋਏ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ ਸੁਣੋ ਨਾਨਕ ਸ਼ਾਹ, ਚਾਰੇ ਰਾਹ ਅਮਾਨਤੀ ਰਹਿੰਦੇ ਕੌਣ ਪਨਾਹ। ਚਾਰੋਂ ਰਾਹ ਖੁਦਾਈ ਦੇ ਮੈਨੂੰ ਇਹ ਵੀ ਖੋਲ ਦਿਖਾਏ, ਲਿਖਿਆ ਵਿੱਚ ਕਿਤਾਬ ਦੇ ਕਹਿਆ ਰਸੂਲ ਖੁਦਾਏ। ਸ਼ਾਹ ਰਾਹ ਸ਼ਰੀਅਤੇ ਕਦੇ ਪਾਕ ਨਾ ਹੋਏ, ਬਾਝੋਂ ਸੁੰਨਤ ਆਦਮੀ ਦਰਗਹਿ ਲਏ ਨ ਟੋਏ। ਮੁਸਲਮਾਨ ਅਸਾਡੜੀ ਬਾਤ ਪੁੱਛਈ ਕੋਏ, ਬਾਝ ਰਸੂਲ ਮੁਹੰਮਦੇ ਦੂਜਾ ਹੋਰ ਨ ਕੋਏ। ਦੋਇਮ ਰਾਹ ਤਰੀਕ ਤੇ ਸੋਇਮ ਹਕੀਕਤ ਰਾਹ, ਮਾਰਫਤ ਆਖੀਐ ਚਾਰੋਂ ਰਾਹ ਖੁਦਾਏ। ਜੁੱਸਾ ਚਾਰ ਖੁਸੀਅਤਾਂ ਕਿਉ ਥੀਆ ਨਾ ਪਾਕ, ਕੌਣ ਮਿਲਿਆ ਸੰਗ ਚਾਰ ਦੇ ਹੋਵਨ ਪੰਜ ਤਨ ਖਾਕ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਬਹਾਵੁਦੀਨ ਆਖੀ ਨਾਨਕ ਸ਼ਾਹ, ਚਾਰੋਂ ਰਾਹ ਖੁਦਾਏ ਦੇ ਸੁਣ ਕਰ ਮਨ ਮੇ ਲਾਏ। ਅੱਵਲ ਰਾਹ ਸ਼ਰੀਅਤੇ ਗੁਸਲ ਖਰਾਇਤ ਨਾਏ, ਰੋਜ਼ਾ ਨਮਾਜ਼ਾ ਬੰਦਗੀ ਅਵਰ ਜ਼ਿਆਰਤ ਸਾਰ। ਕਰਕੇ ਅਮਲ ਹਿਸਾਬ ਸਭ ਰਾਹ ਤਰੀਕਤ ਧਾਰ। ਜਾਣੇ ਹੱਕ ਹਕੀਕਤੇ ਬੁੱਝੇ ਹਕੀਮ ਖੁਦਾਏ।
ਆਪੇ ਆਪ ਅੱਲਾਹ ਹੈ, ਹੋਰ ਦੂਜਾ ਕੋਈ ਨਾਹੀ। ਜੀਵੰਦਿਆਂ ਜੇ ਮਰ ਰਹੇ, ਮਾਰਫਤੀ ਮਨ ਮਾਰ। ਮਿਲਿਆ ਰਹੇ ਖੁਦਾਏ ਨਾਲ, ਤੋ ਹੀ ਉਤਰੇ ਪਾਰ। ਮੁਸ਼ਕਲ ਮੁਸਲਮਾਨੜੀ ਜਿਉ ਤਿੱਖੀ ਤਲਵਾਰ। ਭਲੇ ਰਾਹ ਸ਼ਰੀਅਤੇ ਦੇਸਨ ਸਜਾਈ ਮਾਰ। ਬਹੁ ਮਾਰਨ ਕੱਖੀ ਸਾੜ ਭੁੱਲੇ ਮੁਸਲਮਾਨ। ਕਲਮੋਂ ਹੋਏ ਨਿਸਾੜਿਆ ਕਰਕੇ ਬੇਈਮਾਨ। ਪਿਸ਼ਤ ਨ ਪਹੁਤਾ ਬਪੁੜਾ ਸਾੜਿਆ ਜੋ ਕੱਖਾਂ ਮਾਹੇ। ਖਾਧਾ ਕਾਵਾਂ ਕੁੱਤਿਆਂ ਮਿਲਿਆ ਨਪਾਕਾਂ ਜਾਹੇ। ਪੀਰ ਜੀ ਐਵੇਂ ਜਾਣੀਐ ਉਹ ਭਿਸ਼ਤ ਠੌਰ ਨ ਪਾਏ। ਜਿਸ ਦਾ ਕਲਮਾ ਆਖਿਐ ਉਹ ਦੇਵੇ ਬਹੁਤ ਸਜਾਏ। ਕਲਮੇ ਪੜ੍ਹਿਆ ਨਾ ਪਾਕ ਹੋਏ ਭਿਸ਼ਤ ਨਾ ਤਾਂ ਕੇ ਨਾਏ। ਕਲਮਾ ਆਖਿਆ ਇਹ ਗੁਣ ਹੋਏ ਗੁਨਾਹ ਪਾਕ। ਆਗੇ ਕਰੇ ਗੁਨਾਹੇ ਫਿਰ ਭਿਸ਼ਤੋਂ ਮਿਲੇ ਤਲਾਕ। ਭੰਨੇ ਭਾਂਡਾ ਕੁੱਟਦਾ ਫਿਰ ਲਹੇ ਅਢੂਣੇ ਦਮ। ਜੇ ਭਾਂਡਾ ਭੱਜੈ ਖਾਕ ਦਾ ਫਿਰ ਆਵੈ ਕਿਤੇ ਨਾ ਕੰਮ। ਕਲਮੇ ਬੋਲਿਆ ਉਮਤੀ ਚਲੈ ਰਸਾਤਲ ਜਾਹੇ। ਅੱਗੇ ਅਗਮ ਅਥਾਹ ਹੈ ਪਾਰ ਨ ਕਾਹੂ ਪਾਏ। ਵਿੱਚ ਜ਼ਮੀਨ ਦੱਬੀਅਨ ਚਲੇ ਰਸਾਤਲ ਜਾਨ। ਆਗੇ ਹਾਥ ਨ ਲੱਭਈ ਕਈ ਪਤਾਲ ਤਲਾਹੇ। ਫਿਰ ਹੋਵਨ ਸਾਰ ਸਿਆਸਤੀ ਸਿਆਤਸ਼ੀ ਜਲੇ ਰਸਾਤਲ ਮਾਹੇ। ਜੀਵਨ ਬਹੁਤ ਬਤਕ ਲਗ ਫਿਰ ਤਿਸ ਆਤਸ਼ ਵਿੱਚ ਜਲਾਹੇ। ਫਿਰ ਹੋਵੈ ਗਇਦ ਮਾਹੀਆਂ ਬੋਲਣ ਜੋਗ ਸੰਸਾਰ। ਇੱਕ ਵੀਹ ਲੱਖ ਜਲ ਜੋਨ ਹੈ ਜੋ ਬੇਸ਼ ਪਏ ਅਵਤਾਰ। ਖਾਣ ਜਨਾਵਰ ਆਦਮੀ ਬਹੁਤ ਨਿਆਮਤ ਨਾਲ। ਫਿਰ ਹੋਵਣ ਉਦੋਂ ਨੁਤਫੇ ਜੀਆ ਜੰਤ ਸੰਭਾਲ। ਦਿੱਚੈ ਵਸਤ ਜਲਾਇ ਕੇ ਜਲ ਬਲ ਹੋਵੈ ਖਾਕ। ਮਣ ਦੀ ਸੇਰ ਨ ਨਿਕਲੇ ਹੋਈ ਮਿੱਟੀ ਪਾਕ। ਗਿਆ ਰੂਹ ਅਸਮਾਨਨੋਂ ਆਬੇ ਹਯਾਤੀ ਨਾਲ। ਰਹੀ ਜੋ ਖਾਕ ਨਿਮਾਨੜੀ ਅਰਬਾਂ ਨਾਸਰ ਪਾਲ। ਰਹੀ ਜੋ ਮੁਸ਼ਟੀ ਖਾਕ ਦੀ ਹੋਈ ਫੇਰ ਨਬਾਤ। ਖਾਣ ਜਨਾਵਰ ਆਦਮੀ ਫਿਰ ਹੋਵਨ ਨੁਤਫੇ ਪਾਕ। ਨੁਤਫ ਹੋਏ ਜੀ ਜੰਤ ਲੱਖ ਚੁਰਾਸੀ ਲੋਏ। ਇੱਕੇ ਤਾਂ ਜਾਣੇ ਆਪ ਰੱਬ ਇੱਕੇ ਖਾਕੀ ਬੰਦਾ ਕੋਏ। ਜਿਹੇ ਅਮਲ ਕਮਾਈਅਨ ਫਿਰ ਕਿਆਮਤ ਪਾਏ ਦੇ। ਕਿਆਮਤ ਰੂਹ ਨੂੰ ਮਾਰ ਕਰ ਫਿਰ ਫਿਰ ਜੰਮੋ ਕੇ। ਹਿੰਦੂ ਮੁਸਲਮਾਨ ਦੋਏ ਜ਼ਰਬ ਲਗਾਵਣ ਜੋ ਦੋਏ। ਸਾਹਿਬ ਜ਼ਰਬੋਂ ਬਾਹਰਾ ਰਬ ਰਹਿਆ ਵਿੱਚ ਲੋਏ। ਰਿਸ਼ਤਾ ਆਪ ਖੁਦਾਏ ਹੈ ਮਣ ਕੇ ਸਗਲੀ ਲੋਏ। ਜਿਵੇਂ ਫਿਰਾਏ ਤਿਉ ਫਿਰਨ ਵਿਰਲਾ ਜਾਣੈ ਕੋਏ। ਸੱਚੀ ਸੁੰਨਤ ਰੱਬ ਦੀ ਸੋਏ ਲੈ ਆਇਆ ਨਾਲ। ਜੋ ਰੱਖੇ ਸੋਈ ਅਮਾਨਤੀ ਸੋ ਖਾਸਾ ਬੰਦਾ ਪਾਲ। ਫੇਰ ਆਗਿਆ ਦਰਗਾਹ ਵਿੱਚ ਅੱਗੇ ਰੱਖ ਨਿਸ਼ਾਨ। ਹੋਰ ਦਰਗਹਿ ਢੋਈ ਨਾ ਲੈਣ ਜੋ ਰਾਣੈ ਸ਼ੈਤਾਨ।
ਅਵਲ ਸੁੰਨਤ ਸੋਏ ਹੈ, ਸਿਰ ਪਰ ਰਖੇ ਜੋਏ। ਪਾਵੈ ਮਰਾਤਬ ਸੈਯਦੀ, ਵੱਡਾ ਰਿਖੀਸ਼ਰ ਹੋਏ। ਰੱਖੇ ਹੋਏ ਹਲਾਲ ਖਾਏ, ਨਿਕਟ ਹਰਾਮ ਨਾ ਜਾਏ। ਸਭ ਜਹਾਨ ਦੀ ਕੀ ਚੱਲੀ, ਤਿਸ ਤੇ ਡਰੇ ਖੁਦਾਏ। ਮੁਖ ਸੁੱਚਾ ਇੰਦਰੀ ਜਤੀ, ਸੁਪਨੇ ਮਣੀ ਨ ਜਾਏ। ਐਸੀ ਰਹਿਣੀ ਜੋ ਰਹੇ, ਤਿਸ ਕੋ ਕਾਲ ਨ ਖਾਏ। ਜੋ ਮੁਖ ਸੇ ਆਖੇ ਸੋ ਥੀਵੈ, ਹੋਵੈ ਸੈਫ ਜ਼ਬਾਨ। ਪਹਿਲਾ ਰਖਿਆ ਇਹ ਗੁਣ, ਚੇਲਾ ਸਭ ਜਹਾਨ। ਕਿਸੇ ਕਟਾਇਆ ਲਾਂਡ ਕੋ, ਕਿਸੇ ਛਿਦਾਏ ਕਾਨ। ਸਾਬਤ ਸੂਰਤ ਰੱਬ ਦੀ, ਭੰਨਣ ਬੇਈਮਾਨ। ਬੁਰੇ ਦੁਹਾਂ ਦੇ ਪੰਥਰੇ, ਬੁਰਾ ਦੋਹਾਂ ਦਾ ਮੇਲ। ਜੇ ਕੋ ਸੱਚ ਅਲਾਇਂਦਾ, ਘੱਤ ਮਾਰਨ ਤੇ ਜੇਲ। ਸੱਚੀ ਸੂਰਤ ਰੱਬ ਦੀ, ਕੋਇ ਨਾ ਪਾਵੈ ਭੇਦ। ਹਿੰਦੂ ਮੁਸਲਮਾਨ ਦੋਏ, ਪੜ ਲੜਦੇ ਵੇਦ ਕਤੇਬ। ਵੇਦ ਕਤੇਬੋਂ ਬਾਹਰਾ, ਲਾ ਸ਼ਰੀਕ ਅਲਾਹੇ। ਕਈ ਅਸੰਖ ਮੁਹੰਮਦਾ, ਬ੍ਰਹਮੇ ਬਿਸ਼ਨ ਕਹਾਏ। ਕਈ ਅਸੰਖਾਂ ਕੁਦਰਤੀ, ਸਾਜੀ ਖੁਦ ਕਰਤਾਰ। ਆਪੇ ਮਾਰ ਜਵਾਇਂਦਾ, ਆਪੇ ਕਰੇ ਸ਼ੁਮਾਰ। ਇੱਕੋ ਸਿੱਕਾ ਤਖਤ, ਇੱਕ ਜ਼ਰਬ ਵੀ ਇੱਕਾ ਹੋਏ। ਜਾਣੇ ਖੁਦ ਖੁਦਾਏ ਹੈ, ਪਾਵੇ ਸੱਚਾ ਸੋਏ। ਕੱਖ ਛਪਾਇਨ ਅਗ ਨੂੰ, ਛਪੇ ਨ ਅਗਨ ਕਦਾਏ। ਆਖਰ ਜ਼ਾਹਰ ਸੱਚ ਹੈ, ਜਿਉ ਕੱਖ ਜਲਨ ਸੰਗ ਪਾਏ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਮਰ ਕੇ ਫਿਰ ਜੰਮਿਆ, ਸੇ ਕੱਚ ਨਿਕੱਚ। ਮਰ ਮਰ ਜੰਮਨ ਕੱਚੜੇ, ਹਿੰਦੂ ਮੁਸਲਮਾਨ। ਕਾਇਮ ਤੀਜਾ ਰਾਮ ਹੈ, ਮੁਸ਼ਕਲ ਥੀਆ ਆਸਾਨ। ਨੇਕੀ ਬਦੀ ਦੋਇ ਰੱਦ ਕਰ, ਆਓ ਅੱਲਾ ਦੇ ਪਾਸ। ਮੰਨੇ ਉਹਦੇ ਹੁਕਮ ਨੂੰ, ਸੋਈ ਬੰਦਾ ਖਾਸ। ਚਾਰ ਕਤੇਬਾਂ ਸੋਧ ਕੇ, ਦੇਖੋ ਦਿਲੇ ਲਗਾਏ। ਰੱਬ ਨਾ ਵਿੱਚ ਕਤੇਬ ਦੇ, ਰਹੇ ਅਲਾਹਦ ਜਾਏ। ਰਹੇ ਅਲਾਹਦ ਸਭ ਤੇ, ਵਿੱਚ ਸਭਨਾ ਦੇ ਜਾਨ। ਜੈਸੀ ਸੂਰਤ ਧਿਆਈਐ, ਤੈਸੀ ਲਈਐ ਮਾਨ। ਸੁਣੋ ਮਾਰਫਤ ਪੀਰ ਜੀ, ਮਿਲਤ ਮਜ਼ਹਬ ਛਾੜ। ਸੋਧੋ ਜੁੱਸਾ ਆਪਣਾ, ਕਿਆ ਅਬ ਬਨਾਏ ਸਾਜ। ਕਾਇਮ ਚਾਰੋਂ ਰੂਹ ਹੈ, ਚਾਰੋਂ ਜੁੱਸੇ ਸਾਥ। ਪੰਜਵੀਂ ਕੁਦਰਤ ਰੱਬ ਦੀ, ਮਿਲ ਹੋਏ ਪੰਜ ਤਨ ਖਾਕ। ਅਵਲ ਬਾਦੀ ਰੂਹ ਹੈ, ਨਾਮ ਫਰਿਸ਼ਤਾ ਜਾਨ। ਦੂਜੀ ਆਤਸ਼ ਰੂਹ ਹੈ, ਜਿਨ ਕਹਾਏ ਨਾਮ। ਆਬੀ ਤੀਜਾ ਰੂਹ ਹੈ, ਮਾਨੋ ਸੁਰਤ ਦੇਉ। ਖਾਕੀ ਚੌਥਾ ਰੂਹ ਹੈ, ਭਇਆ ਖਵੀਸ ਅਭਿਓ। ਪੰਜਵਾਂ ਰੂਹ ਖੁਦਾਏ ਹੈ, ਮਿਲ ਚਹੁ ਰੰਗੇ ਹੋਏ। ਕੁੱਲ ਬਰਕਤੀ ਰੱਬ ਦੀ, ਚਾਰੋਂ ਕਾਇਮ ਹੋਏ। ਦੋਏ ਨੇਕ ਦੋਏ ਬਦ ਹੈ, ਵੈਰੀ ਮੀਤ ਕਹਾਏ। ਦਹਿਸ਼ਤ ਨਾਲ ਖੁਦਾਈ ਦੀ, ਚੱਲਦੇ ਸਿੱਧੇ ਰਾਹੇ।
ਜੇਕਰ ਇਬਾਦਤ ਬੰਦਗੀ ਸੂਰਤ ਜਾਣ ਖੁਦਾਏ। ਕਾਇਮ ਚਾਰ ਫਰਿਸ਼ਤੇ ਚੱਲਣ ਤਿਸੇ ਰਜਾਏ। ਜੋ ਮਹਿਰਮ ਖੁਦਾਏ ਦੇ ਕਰਨ ਇਬਾਦਤ ਨਾਹੀ। ਫਿਰਦੇ ਸਰਗਰਦਾਨ ਉਹ ਰੋਜ਼ ਸ਼ਬਾਨ ਟਕਾਏ। ਨੇਕ ਖਸੀਅਤ ਪਾਕ ਹੈ ਬਦ ਫਰਿਸ਼ਤੇ ਮਾਹੇ। ਬਾਦ ਪੈਵੰਦ ਖੁਦਾਏ ਨਾਲ ਖਾਸਾ ਯਾਰ ਕਹਾਏ। ਆਤਸ਼ ਕੁਵਤ ਆਬ ਦੀ ਬਿਨ ਬਾਦ ਨਾ ਆਤਸ਼ ਹੋਏ। ਆਬੀ ਕੁਵਤ ਨਾਰ ਦੀ ਬਿਨ ਨਾਰ ਨਾ ਆਪੀ ਹੋਏ। ਖਾਕੀ ਕੁਵਤ ਆਬ ਦੀ ਬਿਨ ਆਬ ਨਾ ਹੋਵੇ ਖਾਕ। ਜਿਕਰ ਪੰਜ ਨਾ ਮਿਲਣੀ ਹੋਏ ਨਾ ਪੰਜ ਤਨ ਖਾਕ। ਬਾਦੀ ਹੋਏ ਗਲੀਜ਼ ਜਬ ਆਵੇ ਬਹੁ ਬਦ ਹੋਏ। ਹੋਵੇ ਨਾਰ ਗਲੀਜ਼ ਜਬ ਕਿਸੇ ਕੰਮ ਨਾ ਹੋਏ। ਆਬ ਗਿਲਾਜ਼ਤ ਜੇ ਕਰੈ ਗੰਦੀ ਹੋਏ ਜੀ ਆਏ। ਬੋਏ ਬੇ ਖਲਕਤ ਸਭ ਕਰੇ ਹੱਥ ਨਾ ਕੋਈ ਲਾਏ। ਖਾਕ ਗਿਲਾਜ਼ਤ ਜੇ ਥੀਵੇ ਨੇੜੇ ਛੂਹੇ ਨਾ ਕੋਏ। ਚਾਰੋਂ ਮਿਲ ਗਲੀਸ ਹੋਏ ਨੇੜੇ ਨ ਟੁਕੇ ਲੋਏ। ਬਿਨਾ ਬਰਕਤ ਰੱਬ ਦੀ ਚਾਰੋਂ ਕਿਸੇ ਨਾ ਕਾਮ। ਆਖੇ ਨਾਨਕ ਸੁਣ ਪੀਰ ਜੀ ਸਾਰੀ ਰੱਬ ਕਲਾਮ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ ਸੁਣੀਐ ਸੱਚ ਸਵਾਲ। ਗੁੱਸੇ ਅੰਦਰ ਜੇ ਮਰਨ ਫਿਰ ਤਿੰਨਾ ਕੌਣ ਹਵਾਲ। ਕੌਣ ਮਰਾਤਬ ਤਿਨਾਂ ਦਾ ਪੌਸਨ ਕਿਹੜੀ ਜਾਏ। ਦੋਜ਼ਖ ਜਾਏ ਕਿ ਬਹਿਸ਼ਤ ਜਾ ਇਹ ਵੀ ਸੱਚ ਦਸਾਏ। ਗੁੱਸਾ ਕਰਕੇ ਜੋ ਮਰੇ ਵੱਡੇ ਮਰਾਤਬ ਪਾਏ। ਰਣ ਵਿੱਚ ਮਰੇ ਸ਼ਹੀਦ ਹੋਏ ਇਸ ਇਹ ਮਰਾਤਬ ਜਾਏ। ਕਾਇਮ ਰਹੇ ਕਿਆਮਤੀ ਮਰੇ ਨਾ ਜੰਮੇ ਸੋਏ। ਲਿਖਿਆ ਚਾਰ ਕਿਤਾਬ ਵਿੱਚ ਜੋ ਮਿਲੇ ਸ਼ਹੀਦਾਂ ਹੋਏ। ਜਵਾਬ ਨਾਨਕ ਸ਼ਾਹ ਸੂਰਾ। ਆਖੇ ਨਾਨਕ ਸ਼ਾਹ ਸੂਰਾ ਸੁਣੋ ਬਹਾਵੁਦੀਨ ਪੀਰ। ਗੁੱਸਾ ਕਰਕੇ ਜੋ ਮਰਨ ਸੇ ਹੋਸਨ ਬਹੁਤ ਜ਼ਹੀਰ। ਲਿਖਿਆ ਚਾਰ ਕਿਤਾਬ ਵਿੱਚ ਗੁੱਸਾ ਕਰੇ ਹਰਾਮ। ਦੁਨੀਆ ਕਾਰਨ ਲੜ ਮਰੇ ਸੋ ਮੋਆ ਕਿਸੇ ਨਾ ਕਾਮ। ਉਹ ਹੋਏ ਜੰਬੂਰੇ ਗਏ ਦਮਾ ਜ਼ਹਿਰ ਲਪੇਟੇ ਮਾਰ। ਰਣ ਵਿੱਚ ਗੁੱਸਾ ਕਰ ਮੋਏ ਲੈਣ ਸੇ ਪਏ ਅਵਤਾਰ। ਗੁੱਸਾ ਆਤਸ਼ ਕਰ ਮੋਏ ਜੋ ਜਲੇ ਪਤੰਗ ਦੀ ਬਾਨ। ਚਸ਼ਮੀ ਵੇਖੋ ਪੀਰ ਕੀ ਪਾਛੇ ਕਰੋ ਕਲਾਮ। ਸ਼ਕਤੀ ਮਰਨਾ ਦੋਜ਼ਖੀ ਸਭ ਆਖਣ ਮੁਆ ਹਰਾਮ। ਸਿਵ ਕਾ ਮਰਨਾ ਭਿਸ਼ਤ ਹੈ ਸਭ ਕੋ ਕਰੇ ਸਲਾਮ। ਜੀਵਤ ਪੂਜੇ ਸਭ ਕੋ ਮੁਆ ਭਿਸ਼ਤੀ ਜਾਏ। ਨਾਨਕ ਆਖੈ ਪੀਰ ਜੀ ਸੇ ਵੱਡਾ ਮਰਾਤਬ ਪਾਹੇ। ਸ਼ਕਤ ਮਰਾਤਬ ਕਛ ਨਹੀਂ ਅੰਤ ਦੋਜ਼ਖ ਹੈ ਜਾਏ। ਜਿਉ ਪਰਵਾਨੇ ਜਲ ਮਰਨ ਵਿੱਚ ਰੋਸ਼ਨ ਦੀਪ ਜਲਾਏ। ਜ਼ਾਲਮ ਕਰਦੇ ਜ਼ੁਲਮ ਸਿਰ ਕਰਨ ਗਰੀਬਾਂ ਜ਼ੋਰ। ਇਉ ਪੌਸਨ ਦੋਜ਼ਖ ਹਾਵੀਏ ਜਿਉ ਲਹੇ ਸਜਾਈ ਚੋਰ।
ਖਾਵਣ ਮਾਸ ਗਰੀਬ ਦਾ ਆਖਣ ਥੀਆ ਹਲਾਲ, ਫਿਰ ਲੈਸਨ ਮਾਸ ਉਧੇੜ ਕੇ ਜਿਉ ਦਿੱਤਾ ਲੈਣ ਸੰਭਾਲ। ਮਾਰਨਾ ਹੈ ਦੁਸ਼ਮਣੀ ਕਦੇ ਨਾ ਛੋਡੇ ਕੋਏ, ਜੈਸਾ ਕੋਈ ਬੀਜਈ ਫਿਰ ਲੁਣਸੀ ਤੈਸਾ ਸੋਏ। ਮਜ਼ਹਬ ਉੱਤੇ ਲੜੇ ਮਰੇ ਜੇ ਹੋਵੈ ਧਰਮੇ ਹਾਨ, ਗੁੱਸਾ ਇਹ ਹਲਾਲ ਹੈ ਰਹੇ ਕਿਆਮਤੇ ਨਾਮ। ਇਹ ਨਸੀਹਤ ਪੀਰ ਜੀ ਸੁਣ ਕਰਕੇ ਸੋਰ ਹਰਾਮ, ਲਿਖਿਆ ਵਿੱਚ ਕਿਤਾਬ ਦੇ ਆਖੀ ਰੱਬ ਕਲਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।